ਹਾਂ ਬਈ, ਕੀ ਗੱਲ ਹੋਣੀ ਆ?
ਕੰਨੀ ਬਹੁਤ ਲੱਗੇ ਇੱਥੇ ਵਿਚਾਲੇ ਆ ਜਾ।
ਲੈ।
ਵੱਢ ਕੇ ਦਾ ਆਇਆ।
ਵਿਚਾਲੇ ਆ ਗਿਆ।
ਹਨਾ ਵੀ।
ਕਿੱਥੇ ਲੈ ਜੇ ਫਿਰ ਵੀ ਆਪਾਂ?
ਆ ਚੱਕੀ ਤੇ ਲਿਆਂਦੀ ਐ, ਲੈਂਦੀ ਕੋਲ ਲਿਆਂਦੀ ਐ। ਚੁੱਪ ਕਰਕੇ ਆਇਆ ਇੱਧਰ, ਵਿਚਾਲੇ ਲਾ ਲਾਂਗੇ ਨੀ ਜਸ਼ਨ ਨਹੀਂ, ਵੰਡ ਕੇ ਥਾਂ ਦੇ ਦਾਂਗੇ ਇਹ ਤਾਂ।
ਆ ਲਿਆਂਦਾ ਹੈਗਾ ਬੰਦਾ ਕਰੀ ਕਰੀ।
ਅੱਜ ਦਾ ਆਪਣਾ ਬੰਦਾ ਲਿਆਂਦਾ, ਮੈਂ ਲਿਆਂਦਾ ਬੰਦਾ।
ਆ ਕਿਹਦੇ ਮੁੰਡਾ?
ਜਸ਼ਨ, ਕਿਹਦੇ ਆਖਿਆ ਆਪਣਾ?
ਅਮਰਜੀਤ ਦੇ।
ਮੇਰੇ ਆਖਿਆ ਆਇਆ।
ਹਾਂ।
ਇਹਦੇ ਆਖਿਆ ਕੋਈ ਆਉਂਦੀ ਨਹੀਂ।
ਕੋਈ ਸਾਡੀ ਲੈ ਤੋੜਤੀ ਫਿਰ ਤੂੰ?
ਇਹਦੇ ਆਖੀ ਕੌਣ ਆਉਂਦਾ?
ਹੈ?
ਹੋਰ।
ਜਸ਼ਨ ਆਉਂਦਾ? ਇਹਦੇ ਆਖਿਆ ਹੈਗਾ?
ਨਾ।
ਮੈਂ ਤਾਂ ਮੇਰੇ ਆਖਿਆ ਹੋਇਆ ਨਹੀਂ।
ਨਾ, ਇਹ ਆਖਿਆ ਤੇਰੇ ਆਖਿਆ ਨਹੀਂ ਆਉਂਦਾ। ਲਿਆਈ ਮੇਰੀ ਹੈ ਬਾਈ।
ਲੈ ਆ ਰਹੀ ਅਮਰਜੀਤ ਲੈ ਆ ਦੀ।
ਅੱਛਾ ਯਾਰ।
ਹੋਰ।
ਮੇਰੇ ਆਖਿਆ ਕੁੱਟ ਕੁੱਟ ਦੇ ਜਾਂਦਾ ਅਗਲਾ।
ਖੇਡਣ ਤਾਂ ਆਪਾਂ ਇਕੱਠੇ ਜਾਂਦੇ ਹੁੰਦੇ ਸੀ।
ਉਹ ਜਵਾਕ ਜਵਾਕ ਵਾਲੀ ਮੱਤ ਸੀ।
ਹੁਣ ਬੜਾ ਹੋ ਗਿਆ।
ਹੋਰ।
ਹੈ?
ਹੋਰ।
ਤੇਰੇ ਨਾਲ ਲਿਆਉਂਦਾ ਬਾਈ।
ਇਹ ਪਪੂਲਰ ਇਹ ਲੈ ਸੀ, ਆਪਣੇ ਕੋਲ ਵੀਡੀਓ ਪਈ ਹੈ ਇਹ।
ਠੀਕ ਹੈ, ਠੀਕ ਹੈ।
ਤੈਨੂੰ ਦਿਖਾਵਾਂ?
ਪੱਪੂ ਵਾਲੇ ਹੋਰ ਵੇਚ ਜਾਂਦੇ ਤੁਸੀਂ ਨਾ, ਕਿੱਥੇ ਵੇਚ ਜਾਂਦੇ ਸੀ?
ਆ ਜਿਹੜਾ ਮੇਰੇ ਕੋਲ ਯਾਰ, ਇਹ ਨਹੀਂ ਹੋਇਆ।
ਬੜੇ ਰੁਪਈਏ ਵੱਟ ਲਏ। ਬੜੇ ਪੱਪੂ ਵਾਲੇ ਦੇ ਰੁਪਈਏ ਵੱਟ ਲਏ, ਤੁਹਾਡੇ ਪੱਪੂ ਵਾਲੇ ਲਾਏ।
ਚੱਲਦੇ ਘੱਟ।
ਉਹ ਤਾਂ ਕਈ ਕਿਸੇ ਬੰਦੇ ਨੇ ਰੇਹ ਪਾਤੀ ਸੀ ਵਿੱਚ।
ਹਾਂ।
ਸਾਫ ਕਰਤੇ।
ਲਾਈ ਤਾਂ ਬਾਹਲੀ ਵੇਚਦਾ ਸੀ ਇਹ।
ਹੋਰ ਸਾਫ ਕਰਤੇ ਲੋਕਾਂ ਨੇ, ਨਜ਼ਰੀ ਲੈ ਕੇ ਬਹਿ ਗਈ।
ਮੈਂ ਕਹਿੰਦਾ ਕਿ ਬਾਈ ਚੱਲ ਹੁਣ ਆਹ ਗੰਨੇ ਦੀ ਫੱਕ ਦਾ ਪਤਾ ਲੱਗ ਜੂ ਕਿੰਨੀ ਕੁ ਹੁੰਦੀ ਹੈ।
ਨਜ਼ਰ ਲੈ ਕੇ ਬਹਿ ਗਈ। ਹੋਰ।